ਮੈਂ ਲਖਵੀਰ ਸਿੰਘ ਲੌਂਗੋਵਾਲ, ਅ, ਮੈਂਬਰ ਦੇਸ਼ ਭਗਤ ਯਾਦਗਾਰ ਕਮੇਟੀ ਲੌਂਗੋਵਾਲ। ਅੱਜ ਜਿਸ ਦਿਨ ਦੇ ਉੱਤੇ ਅੱਜ ਆਪਾਂ ਖੜੇ ਆ, ਸੋਲਾਂ ਨਵੰਬਰ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਸ਼ਹੀਦੀ ਦਿਨ ਆ, ਜਿਹੜਾ ਸੋਲਾਂ ਨਵੰਬਰ ਨੂੰ ਲੌਂਗੋਵਾਲ ਦੀ ਧਰਤੀ ਦੇ ਉੱਤੇ ਦੇਸ਼ ਭਗਤ ਯਾਦਗਾਰ ਕਮੇਟੀ ਲੌਂਗੋਵਾਲ ਦੇ ਵੱਲੋਂ ਪਿਛਲੇ ਲਗਾਤਾਰ ਵੀਹ ਸਾਲਾਂ ਤੋਂ ਇਹ ਮੇਲਾ ਜਿਹੜਾ ਕਰਵਾਇਆ ਜਾ ਰਿਹਾ, ਜਿਸ ਮੇਲੇ ਦੇ ਵਿੱਚ ਦਿਨੇ ਅਹ ਮਤਲਬ ਸੈਕੰਡਰੀ ਪੱਧਰ ਦੇ ਸਕੂਲ ਦੇ ਬੱਚਿਆਂ ਦੇ ਮੁਕਾਬਲੇ ਕਰਵਾਏ ਜਾਂਦੇ ਆ, ਜਿਸ ਵਿੱਚ ਗੀਤ ਮੁਕਾਬਲੇ, ਭਾਸ਼ਣ ਮੁਕਾਬਲੇ, ਕੋਰੀਓਗ੍ਰਾਫੀ ਮੁਕਾਬਲੇ ਕਰਵਾਏ ਜਾਂਦੇ ਆ, ਜੋ ਅੱਜ ਵੀ ਦਿਨ ਦੇ ਵਿੱਚ ਗੀਤ, ਕੋਰੀਓਗ੍ਰਾਫੀ ਦੇ ਭਾਸ਼ਣ ਮੁਕਾਬਲੇ ਜਿਹੜੇ ਕਰਵਾਏ ਗਏ ਨੇ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਕੂਲਾਂ ਨੇ ਜਿਹੜਾ ਹੈਗਾ ਭਾਗ ਲੈ ਕੇ ਇਹ ਮਤਲਬ ਸਾਬਤ ਕੀਤਾ ਕਿ ਸਮਾਜ ਦੇ ਵਿੱਚ ਚੱਲ ਰਿਹਾ ਜਿਹੜਾ ਆਲੇ ਦੁਆਲੇ ਸੱਭਿਆਚਾਰ ਆ, ਉਸ ਸੱਭਿਆਚਾਰ ਤੋਂ ਇੱਕ ਵਿਲੱਖਣ ਸੱਭਿਆਚਾਰ ਜਿਹੜਾ ਦੇਸ਼ ਭਗਤ ਯਾਦਗਾਰ ਕਮੇਟੀ ਲੌਂਗੋਵਾਲ ਸਿਰਜਣਾ ਚਾਹੁੰਦੀ ਆ, ਉਸ ਨੂੰ ਮਤਲਬ ਜਿਹੜਾ ਹੈਗਾ ਇਹ ਚੀਜ਼ ਨੂੰ ਸਵੀਕਾਰ ਕੀਤਾ।
ਵੀਰੋ,
ਤੋਂ ਇਹਦੇ ਨਾਲ ਦੀ ਨਾਲ ਜਦੋਂ ਅਸੀਂ ਦੂਜੇ ਪਾਸੇ ਵੇਖਣਾ ਹੋਵੇ ਕਿ ਰਾਤ ਦੇ ਸਮੇਂ ਹੁਣ ਸ਼ਾਮ ਨੂੰ ਸੱਤ ਵਜੇ ਤੋਂ ਲੈ ਕੇ ਦੇਰ ਰਾਤ ਤੱਕ ਜਿਹੜੇ ਜਿਹਦੇ ਵਿੱਚ ਅ, ਸ਼ਾਮ ਸੱਤ ਵਜੇ ਤੋਂ ਲੈ ਕੇ ਦੇਰ ਰਾਤ ਤੱਕ ਜਿਹੜੇ ਨ- ਨਾਟਕ ਨੇ ਉਹ ਖੇਡੇ ਗਏ ਨੇ। ਨਾਟਕ ਦੇ ਵਿੱਚ ਜਿਹੜੇ ਹੈਗੇ ਨੇ ਗਾਥਾ ਕਾਲੇ ਪਾਣੀਆਂ ਦੀ ਤੇ ਸ਼ਹਿਰ ਤੇਰੇ ਵਿੱਚ। ਗਾਥਾ ਕਾਲੇ ਪਾਣੀਆਂ ਦੀ ਜਿਹੜਾ ਨਾਟਕ ਆ, ਇਹ ਸਾਨੂੰ ਪਿਛਲੇ ਇਤਿਹਾਸ ਦੇ ਨਾਲ ਜੋੜਦਾ ਕਿ ਕਿਵੇਂ ਮ, ਪੰਜਾਬ ਦੇ ਅੰਦਰ, ਭ- ਭਾਰਤ ਦੇ ਅੰਦਰ ਜਿਹੜੀਆਂ ਉਹ ਲਹਿਰਾਂ ਚੱਲੀਆਂ ਨੇ ਦੇ- ਦੇਸ਼ ਨੂੰ ਇਸ ਪੱਧਰ ਦੇ ਉੱਤੇ ਜਿਹੜਾ ਹੈਗਾ ਅ, ਇਹ ਦੱਸਣ ਦੇ ਲਈ ਕਿ ਕਿਵੇਂ ਇੱਥੇ ਬਰਤਾਨਵੀ ਹਕੂਮਤ ਜਿਹੜੀ ਹੈਗੀ ਆ ਉਹ ਰਾਜ ਕਰਦੀ ਸੀ ਤੇ ਕਿਵੇਂ ਭਾਰਤ ਦੇ, ਪੰਜਾਬ ਦੇ ਜਿਹੜੇ ਵੀਰ ਸਪੂਤਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਇਸ ਜਿਹੜੇ ਬਰਤਾਨਵੀ ਹਕੂਮਤ ਨੂੰ ਇੱਥੇ ਅ, ਧੱਕ ਕੇ ਪਰਾਂ ਕੀਤਾ। ਤੇ ਇਹਦੇ ਨਾਲ ਹੀ ਜਿਹੜੀ ਸ਼ਹਿਰ ਤੇਰੇ ਦੇ ਵਿੱਚ ਮਤਲਬ ਨਾਟਕ ਆ ਜਿਹੜਾ ਉਹ ਖੇਡਿਆ ਜਾਣਾ, ਜਿਹੜਾ ਇੱਥੋਂ ਦੇ ਜਿਹੜੇ ਮੌਜੂਦਾ ਸਮੇਂ ਦੇ ਅੰਦਰ ਇੱਥੋਂ ਦੇ ਮਜ਼ਦੂਰਾਂ, ਕਿਸਾਨਾਂ ਦੀ ਜ਼ਿੰਦਗੀ ਦੇ ਉੱਤੇ ਆਧਾਰਿਤ ਜਿਹੜਾ ਨਾਟਕ ਆ, ਉਹ ਨਾਟਕ ਲੋਕਾਂ ਦੀ ਦਿਲ ਅਹ ਦਿਲ ਨੂੰ ਇੱਕ ਟੁੰਬ ਕੇ ਨਾਟਕ ਗਿਆ ਕਿ ਲੋਕਾਂ ਨੂੰ ਇਹ ਚੀਜ਼ ਲੱਗੀ ਆ ਕਿ ਸੱਚੀ ਮੁੱਚੀ ਉਹ ਨਾਟਕ ਜਿਹੜਾ ਹੈਗਾ ਉਹ ਸਾਡੀ ਜ਼ਿੰਦਗੀ ਦੇ ਉੱਤੇ ਆਧਾਰਿਤ ਆ, ਕਿਉਂਕਿ ਅੱਜ ਇੱਥੇ ਮਜ਼ਦੂਰ ਵੀ, ਅੱਜ ਇੱਥੇ ਕਿਸਾਨ ਵੀ, ਅੱਜ ਇੱਥੇ ਹਰੇਕ ਵਰਗ ਜਿਹੜਾ ਹੈਗਾ ਉਹ ਸੜਕਾਂ ਦੇ ਉੱਤੇ ਉਤਰਿਆ ਹੋਇਆ ਤੇ ਹਰੇਕ ਵਰਗ ਜਿਹੜਾ ਹੈਗਾ ਉਹ ਇਸ ਮਤਲਬ ਸਮਾਜ ਦੇ ਜਿਹੜੇ ਚੱਲ ਰਿਹਾ ਜਿਹੜਾ ਤਾਣਾ ਬਾਣਾ ਉਹਦੇ ਵਿੱਚ ਨਿਪੀੜਿਆ ਜਾ ਰਿਹਾ। ਇਸ ਕਰਕੇ ਇਹ ਨਾਟਕ ਨੇ ਜਿਹੜੇ ਇਹ ਦੂਜੇ ਸਾਰੇ ਨਾਟਕਾਂ ਦੇ ਵਿੱਚ, ਜਿਵੇਂ ਅਸੀਂ ਟੀਵੀ ਦੇ ਵਿੱਚ ਨਾਟਕ ਵੇਖਦੇ ਹਾਂ ਜਾਂ ਟੀਵੀ ਦੇ ਉੱਤੇ ਕੋਈ ਫਿਲਮ ਵੇਖਦੇ ਹਾਂ, ਉਹ ਫਿਲਮ ਦੇ ਵਿੱਚ ਇੱਕ ਐਂਡ, ਅਹ, ਸ਼ੁਰੂ ਦੇ ਵਿੱਚ ਦਿਖਾਇਆ ਜਾਂਦਾ ਕਿ ਇੱਕ ਬਹੁਤ ਗਰੀਬ ਹੁੰਦਾ ਬੰਦਾ, ਐਂਡ ਦੇ ਉੱਤੇ ਕੋਈ ਅਰ- ਇਲਾਹੀ ਹੁਕਮ ਆ ਜਿਹੜਾ ਉਹ ਵਾਪਰਦਾ ਤੇ ਨਾਲ ਦੀ ਨਾਲ ਬੰਦਾ ਜਿਹੜਾ ਹੈਗਾ ਉਹ ਅਮੀਰ ਬਣ ਜਾਂਦਾ ਤੇ ਉਹ ਫਿਲਮ ਦਾ ਜਿਹੜਾ ਐਂਡ ਹੋ ਜਾਂਦਾ। ਪਰ ਇਹ ਨਾਟਕਾਂ ਦੇ ਅੰਦਰ ਕੋਈ ਇਹੋ ਜਿਹੇ ਇਲਾਹੀ ਜਿਹੜੇ ਮਤਲਬ ਉਹ ਫਰਮਾਨ ਨੇ ਜਾਂ ਹੁਕਮ ਨੇ ਜਿਹੜੇ ਉਹ ਨਹੀਂ ਵਾਪਰਦੇ। ਇਸ ਨਾਟਕਾਂ ਦੇ ਅੰਦਰ ਜਿਹੜੇ ਦਿਖਾਏ ਗਏ ਨਾਟਕ ਨੇ, ਇਹਦੇ ਅੰਦਰ ਇਹ ਹੈ ਕਿ ਜੇ ਤੁਸੀਂ ਆਪਦੀ ਜ਼ਿੰਦਗੀ ਨੂੰ ਬਦਲਣਾ, ਜੇ ਇਸ ਧਰਤੀ ਦੇ ਉੱਤੇ ਮਜ਼ਦੂਰਾਂ, ਕਿਸਾਨਾਂ ਦੀ ਜ਼ਿੰਦਗੀ ਦੇ ਉੱਤੇ ਕੁਝ ਮਤਲਬ ਖੁਸ਼ਹਾਲ ਉਹਨੂੰ ਬਣਾਉਣਾ ਆ, ਤਾਂ ਲਾਜ਼ਮੀ ਤੌਰ ਦੇ ਉੱਤੇ ਜਿਹੜੀ ਆਹ ਰਾਹ ਜਿਹੜਾ ਕਿਹੜਾ ਰਾਹ ਉਹ ਨਾਟਕ ਦੱਸੇ ਗਏ ਨੇ, ਇੱਕੋ ਇੱਕ ਰਾਹ, ਸੰਘਰਸ਼ਾਂ ਦਾ ਰਾਹ। ਇਸ ਕਰਕੇ ਇਸ ਅ, ਨਾਟਕ ਮੇਲੇ ਦੇ ਅੰਦਰ ਇੱਕ ਗੀਤ ਜਿਹੜੇ ਨੇ ਉਹ ਚੱਲੇ ਨੇ। ਉਹ ਗੀਤ ਜਿਹੜੇ ਇੱਥੋਂ ਸਮਾਜ ਦੇ ਵਿੱਚੋਂ ਜਿਹੜੇ ਹਟ ਕੇ ਗੀਤ ਨੇ, ਜਿਹੜੇ ਆਮ ਸਮਾਜ ਦੇ ਅੰਦਰ ਸਾਡੀਆਂ ਮਤਲਬ ਔਰ ਲੱਚਰਤਾ ਜਿਹੜੇ ਫੈਲਾ ਰਹੇ ਗੀਤ ਨੇ, ਉਹਨਾਂ ਦੇ ਨਾਲ ਹੀ ਜਿਹੜੇ ਇਨਕਲਾਬੀ ਗੀਤ ਨੇ, ਜਿਹੜੇ ਗੀਤਾਂ ਦੇ ਅੰਦਰ ਸਾਡੇ ਇਹ ਸ਼ਹੀਦ ਭਗਤ ਸਿੰਘ ਦੇ ਨਾਲ, ਕਰਤਾਰ ਸਿੰਘ ਸਰਾਭਾ ਦੇ ਨਾਲ, ਬਾਬਾ ਸੋਹਣ ਸਿੰਘ ਭਕਨਾ ਵਰਗੇ, ਸਾਡੇ ਗੁਰੂ ਗੋਬਿੰਦ ਸਿੰਘ, ਸਾਡੇ ਗੁਰੂ ਨਾਨਕ ਦੇਵ ਜੀ ਤੇ ਸਾਡੇ ਹੋਰ ਗੁਰੂ ਰਵਿਦਾਸ ਦੀ ਜਿਹੜੀ ਉਸ ਵਿਚਾਰਧਾਰਾ ਨੂੰ ਪ੍ਰਣਾਏ ਜਿਹੜੇ ਉਹ ਗੀਤ ਨੇ, ਅੱਜ ਇਸ ਸਟੇਜ ਦੇ ਉੱਤੋਂ ਗਾਏ ਗਏ ਨੇ। ਤੇ ਇਸ ਕਰਕੇ ਅੱਜ ਦਾ ਮੇਲਾ ਜਿਹੜਾ ਹੈਗਾ, ਇਹ ਮੇਲਾ ਜਿਹੜਾ ਇੱਕ ਵਿਲੱਖਣ ਆ। ਤੇ ਇਸ ਮੇਲੇ ਦੀ ਇੱਕ ਜਿਹੜੀ ਮਤਲਬ ਜਿਹੜੀ ਖਿੱਚ ਦਾ ਕੇਂਦਰ ਇੱਕ ਇਹ ਆ ਕਿ ਇੱਥੇ ਹੋਰ ਮੇਲਿਆਂ ਦੇ ਵਾਂਗ ਇੱਥੇ ਕੋਈ ਖਿਡੌਣਿਆਂ ਦੀ ਮਤਲਬ ਜਿਹੜੀ ਹੋਰ ਜਿਹੜੀ ਕਿ ਉਹ ਸਟਾਲਾਂ ਨਹੀਂ ਲੱਗੀਆਂ ਜਾਂ ਉਹ ਦੁਕਾਨਾਂ ਨਹੀਂ ਲੱਗੀਆਂ, ਇੱਥੇ ਉਹ ਮਤਲਬ ਜਿਹੜੇ ਹੈਗੇ ਆ ਪੁਸਤਕਾਂ ਦੀਆਂ ਜਿਹੜੀਆਂ ਹੈਗੀਆਂ ਸਟਾਲਾਂ ਲੱਗੀਆਂ ਨੇ, ਜਿੱਥੋਂ ਲੋਕਾਂ ਨੇ ਵੱਡੇ ਉਤਸ਼ਾਹ ਦੇ ਨਾਲ ਜਿਹੜੇ ਉਹ ਕਿਤਾਬਾਂ ਨੇ ਜਿਹੜੀਆਂ ਝੋਲੇ ਭਰ ਭਰ ਕੇ ਆਪਦੇ ਜਿਹੜੇ ਘਰਾਂ ਦੇ ਵਿੱਚ ਲੈ ਕੇ ਗਏ ਨੇ। ਤੇ ਉਹ ਲਾਜ਼ਮੀ ਤੌਰ ਦੇ ਉੱਤੇ ਮੰਨ ਲਓ ਅੱਜ ਸਾਡੇ ਘਰ ਦੇ ਵਿੱਚ ਕਿਤਾਬ ਪਈ ਆ ਤਾਂ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ, ਜਦੋਂ ਸਾਡੇ ਘਰ ਦੇ ਵਿੱਚ ਸਾਡੇ ਕਿਤੇ ਅਲਮਾਰੀ ਦੇ ਵਿੱਚ ਉਹ ਕਿਤਾਬ ਪਈ ਆ ਤਾਂ ਲਾਜ਼ਮੀ ਤੌਰ ਦੇ ਉੱਤੇ ਅਸੀਂ ਨਹੀਂ ਪੜ੍ਹਾਂਗੇ, ਸਾਡੇ ਬੱਚੇ ਪੜ੍ਹਨਗੇ, ਬੱਚੇ ਨਹੀਂ ਪੜ੍ਹਨਗੇ ਤਾਂ ਸਾਡੇ ਕੋਈ ਰਿਸ਼ਤੇਦਾਰ ਉਹ ਚੱਕ ਕੇ ਉਹਨੂੰ ਕੋਈ ਫਰੋਲੂਗਾ। ਇਸ ਕਰਕੇ ਵੱਡੀ ਪੱਧਰ ਦੇ ਉੱਤੇ ਅੱਜ ਅਸੀਂ ਇਹ ਸਮਝਦੇ ਹਾਂ ਕਿ ਸਾਡਾ ਮੇਲਾ ਜਿਹੜਾ ਹੈਗਾ, ਵੀਹਵਾਂ ਮੇਲਾ ਜਿਹੜਾ ਹੈਗਾ, ਇਸ ਕਰਕੇ ਉਹ ਸਫਲ ਆ, ਕਿਉਂਕਿ ਅਸੀਂ ਪੂਰੀ ਦੀ ਪੂਰੀ ਇਸ ਮੇਲੇ ਦੇ ਅੰਦਰ ਜਿਹੜਾ ਅਸੀਂ ਆਪਦਾ ਮੈਸੇਜ ਆ ਉਹ ਦੇਣਾ ਚਾਹੁੰਦੇ ਸੀ, ਉਹ ਲੋਕਾਂ ਦੇ ਅੰਦਰ ਅੱਜ ਅਸੀਂ ਉਹ ਮੈਸੇਜ ਆ ਜਿਹੜਾ ਉਹ ਦਿੱਤਾ ਆ।